ਸਰ, ਦੇਖਿਏ ਜਰਾ।
ਸ਼ਾਰਟ।
ਸਾਡੇ ਨਾਇਬ ਤਹਿਸੀਲਦਾਰ ਨੇ ਸਰ, ਲੇਟੈਸਟ ਹੁਣੇ ਹੀ ਸਰ ਇਹਨਾਂ
ਇੱਕ ਮਿੰਟ ਆਇਓ।
ਸਰ, ਇਹ ਸਾਰੇ ਜੱਜਸ ਨੇ ਸਰ। ਸਰ ਨੇ, he is IAS officer, sir, of retired right now. So he is
अच्छा, अभी पढ़ रहे हो?
हाँ, BSc non medical.
यहाँ पे क्या सीख रहे हो?
सर, यहाँ पे
ਬੱਚਿਆਂ ਨੂੰ ਅੱਗੇ ਥੱਲੇ ਆ ਜਾਓ।
ਆਜੋ ਬੱਚੇ, ਆਜੋ।
ਵਾਲ ਆਫ ਫੇਮ ਜਿਹੜਾ ਕੀਤਾ, ਉਦਘਾਟਨ ਕੀਤਾ।
ਅੱਜ ਮੈਨੂੰ ਬੜਾ ਅੱਛਾ ਲੱਗਿਆ ਕਿ ਸਬ ਡਿਵੀਜ਼ਨ ਦੀਨਾਨਗਰ 'ਚ ਅਸੀਂ ਵਾਲ ਆਫ ਫੇਮ ਦਾ ਉਦਘਾਟਨ ਕੀਤਾ। ਇਹ ਸਾਡੇ ADC general ਸਾਹਿਬ ਨੇ ਪਹਿਲਾਂ ਜ਼ਿਲ੍ਹੇ ਦੇ ਵਿੱਚ ਵੀ ਇਹ ਬਣਵਾਇਆ ਸੀ, ਜਿਹਦਾ ਅਸੀਂ ਉਦਘਾਟਨ ਕੀਤਾ ਸੀ, ਜਿਹਦੇ ਵਿੱਚ ਸਾਰੇ ਜ਼ਿਲ੍ਹੇ ਦੇ ਜਿਹੜੇ ਪ੍ਰੋਮੀਨੈਂਟ ਹਸਤੀਆਂ ਸੀ, ਜਿਨ੍ਹਾਂ ਨੇ ਵੱਖ-ਵੱਖ ਮੈਦਾਨਾਂ ਦੇ ਵਿੱਚ ਬੱਚਿਆਂ ਨੇ ਆਪਣੀ ਮੱਲਾਂ ਮਾਰੀਆਂ ਨੇ, ਅਸੀਂ ਉਹਨਾਂ ਦਾ ਸ਼ੋਕੇਸ ਕੀਤਾ। ਅਤੇ ਇਸੇ ਤਰ੍ਹਾਂ ਅੱਜ ਦੀਨਾਨਗਰ ਦੇ ਵਿੱਚ ਵੀ ਕੀਤਾ ਵੀ ਜਿਹੜੇ ਦੀਨਾਨਗਰ ਦੇ ਜੋ ਵੀ ਬੱਚੇ ਆ, ਵਸਨੀਕ ਸੀ, ਜਿਨ੍ਹਾਂ ਨੇ ਵੱਖ-ਵੱਖ ਖੇਤਰਾਂ ਦੇ ਵਿੱਚੋਂ ਆਪਣੇ ਪੜ੍ਹ ਕੇ ਜਾਂ ਕੁਛ ਵੀ ਰੁਤਬਾ ਹਾਸਲ ਕੀਤਾ ਹੈ, ਉਹਨਾਂ ਦਾ ਅਸੀਂ ਲਗਾਇਆ। ਸਾਡੇ ADC general ਸਾਹਿਬ ਵੀ ਇੱਥੋਂ ਦੀ ਬਿਲੋਂਗ ਕਰਦੇ ਆ ਅਤੇ ਬੜੀ ਖੁਸ਼ੀ ਹੈ ਕਿ ਇੱਥੇ ਸੇਵਾ ਨਿਭਾ ਰਹੇ ਆ, ਚੰਗਾ ਕੰਮ ਕਰ ਰਹੇ ਆ ਅਤੇ ਬੜੀ ਖੁਸ਼ੀ ਹੁੰਦੀ ਹੈ ਕਿ ਚਲੋ ਅਸੀਂ ਇਹ ਇਸ ਨਾਲ ਬੜੀ ਮੋਟੀਵੇਸ਼ਨ ਮਿਲਦੀ ਆ ਹੋਰ ਬੱਚਿਆਂ ਨੂੰ ਵੀ ਜਿਹੜੇ ਦੇਖਦੇ ਆ ਇੱਥੇ, ਕਿਉਂਕਿ ਸਬ ਡਿਵੀਜ਼ਨ 'ਚ ਹਰ ਤਰ੍ਹਾਂ ਦੇ ਲੋਕ ਆਉਂਦੇ ਨੇ, ਬੱਚੇ ਆਉਂਦੇ ਨੇ। ਜਦੋਂ ਇਸ ਤਰ੍ਹਾਂ ਦੇਖਦੇ ਨੇ ਵੀ ਇਹਨਾਂ ਨੂੰ ਇੰਪੋਰਟੈਂਸ ਮਿਲਦੀ ਆ, ਤਾਂ ਉਹਨਾਂ ਦੇ ਵਿੱਚ ਵੀ ਇੱਕ ਜਜ਼ਬਾ ਜਾਗਦਾ ਹੈ ਵੀ ਕੁਛ ਬਣਦਾ ਕਰਨ ਦਾ। ਅਤੇ ਮੈਨੂੰ ਉਮੀਦ ਹੈ ਕਿ ਇਸ ਨਾਲ ਉਹਨਾਂ ਨੂੰ ਵੀ ਉਤਸ਼ਾਹ ਮਿਲੇਗਾ ਅਤੇ ਉਹ ਵੀ ਆਪਣੇ ਜੋ ਵੀ ਉਹਨਾਂ ਨੇ ਫੀਲਡ ਚੂਜ਼ ਕੀਤਾ ਹੋਵੇਗਾ, ਉਹਦੇ ਵਿੱਚ ਉਹ ਕਾਮਯਾਬ ਹੋਣਗੇ, ਉਹਦੇ ਵਿੱਚ ਆਪਣਾ ਮੁਕਾਮ ਹਾਸਲ ਕਰਨਗੇ ਅਤੇ ਹੋ ਸਕਦਾ ਉਹਨਾਂ ਦੀ ਵੀ ਫੋਟੋ ਅਸੀਂ ਆਉਣ ਵਾਲੇ ਸਮੇਂ 'ਚ ਇੱਥੇ ਦੇਖ ਸਕੀਏ।
ਸਰ, ਪੰਜਾਬ ਦੀ ਗੱਲ ਕਰੀਏ, ਖਾਸ ਕਰ ਗੁਰਦਾਸਪੁਰ ਦੀ ਕਰਕੇ ਡਿਪੋਰਟ ਹੋ ਕੇ ਕਾਫੀ ਲੋਕੀ ਵਾਪਸ ਆਏ ਨੇ ਸਰ, ਉਹਨਾਂ ਦੇ ਕੀ ਸਪੈਸ਼ਲ ਗਾਈਡਲਾਈਨਸ ਜਾਂ ਸਪੈਸ਼ਲ?
ਦੇਖੋ, ਜਿਹੜੇ ਡਿਪੋਰਟ ਹੋ ਕੇ ਆਏ ਆ, ਉਹਨਾਂ ਦਾ ਸਾਰੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ 'ਚ ਜਿੰਨੇ ਜਿੰਨੇ ਵੀ ਬੱਚੇ ਨੇ, ਜੋ ਵੀ ਲੋਕ ਨੇ, ਉਹਨਾਂ ਦੇ ਨਾਲ ਅਸੀਂ ਇੰਟਰੈਕਟ ਕਰ ਰਹੇ ਹਾਂ। ਸਾਡੇ ਦੋਸਤ ਸੀ, ਅਸੀਂ ਉਹਨਾਂ ਨਾਲ ਮੈਂ ਵੀ ਖੁਦ ਬੁਲਾ ਕੇ ਉਹਨੂੰ ਆਪਣੇ ਕੋਲੇ ਪੁੱਛਿਆ। ਇੱਕ ਅੱਠਵੀਂ ਪਾਸ ਸੀ, ਇੱਕ 12ਵੀਂ ਪਾਸ ਹੈ। ਤਾਂ ਉਹਦਾ ਅਸੀਂ ਦੇਖ ਰਹੇ ਹਾਂ ਵੀ ਉਹਨਾਂ ਨੂੰ ਕਿਸ ਤਰੀਕੇ ਨਾਲ ਅਸੀਂ ਐਡਜਸਟ ਕਰ ਸਕਦੇ ਹਾਂ। ਇੱਕ ਕਹਿ ਰਿਹਾ ਸੀ ਮੈਂ ਡਰਾਈਵਿੰਗ ਕਰ ਸਕਦਾ, ਇੱਕ ਕਹਿ ਰਿਹਾ ਸੀ ਮੈਨੂੰ ਕੋਈ ਵੀ ਜੋਬ ਦੇ ਦਿਓ ਕੁਛ, ਉਹਨੇ ਪਲੰਬਿੰਗ ਦਾ ਕੀਤਾ ਹੋਇਆ ਸੀ। ਤਾਂ ਵੀ ਆਰ ਟਰਾਈਂਗ ਕਿ ਚਲੋ ਜਿਹੜੇ ਇਹ ਆ ਕੇ ਆਇਆ ਤਾਂ ਇਹਨਾਂ ਨੂੰ ਐਡਜਸਟ ਕਰੀਏ। ਬਟ ਸਾਡੀ ਤਾਂ ਕੋਸ਼ਿਸ਼ ਹੈ ਕਿ ਇਸ ਤਰ੍ਹਾਂ ਦਾ ਕੰਮ ਹੀ ਨਾ ਹੋਵੇ ਵੀ ਪਹਿਲਾਂ ਉਹ ਜਾਣ, ਫਿਰ ਉਹ ਡਿਪੋਰਟ ਹੋ ਕੇ ਆਉਣ, ਫਿਰ ਅਸੀਂ ਉਹਨਾਂ ਨੂੰ ਰੋਜ਼ਗਾਰ ਦਈਏ। ਤਾਂ ਸਾਡੀ ਤਾਂ ਕੋਸ਼ਿਸ਼ ਹੈ ਕਿ ਅਸੀਂ ਲਗਾਤਾਰ ਰੋਜ਼ਗਾਰ ਮੇਲੇ ਲਾਉਂਦੇ ਹਾਂ ਵੀ ਅਸੀਂ ਪਹਿਲਾਂ ਹੀ ਆਪਣੇ ਬੱਚਿਆਂ ਨੂੰ ਜਿਹੜੀ ਉਹਨਾਂ ਦੀ ਕੁਆਲੀਫਿਕੇਸ਼ਨ ਆ, ਕਿਸੇ ਤਰੀਕੇ ਨਾਲ ਉਹਨਾਂ ਨੂੰ ਕੰਮ ਦਈਏ, ਤਾਂ ਜੋ ਕਿ ਉਹ ਬਾਹਰ ਜਾਣ ਦੀ ਗਲਤ ਤਰੀਕੇ ਨਾਲ ਸੋਚਣ ਹੀ ਨਾ, ਇੱਥੇ ਹੀ ਰਹਿਣ ਆਪਣੇ ਪਰਿਵਾਰ 'ਚ, ਆਪਣੇ ਪ੍ਰਦੇਸ਼ 'ਚ, ਅਤੇ ਇੱਥੇ ਹੀ ਕੰਮ ਕਰਨ, ਇੱਥੇ ਹੀ ਆਪਣੇ ਪਰਿਵਾਰ ਦੇ ਨਾਲ ਰਹਿਣ ਅਤੇ ਨਾ ਕੋਈ ਇਸ ਤਰ੍ਹਾਂ ਦੇ ਗਲਤ ਤਰੀਕਾ ਅਪਣਾਉਣ, ਤਾਂ ਜੋ ਕਿ ਉਹਨਾਂ ਨੂੰ ਵੀ ਤੰਗੀ ਹੋਵੇ, ਉਹਨਾਂ ਦੇ ਪਰਿਵਾਰ ਨੂੰ ਵੀ ਤੰਗੀ ਹੋਵੇ, ਬਾਅਦ 'ਚੋਂ ਫਿਰ ਇਸ ਤਰ੍ਹਾਂ ਉਹਨਾਂ ਨੂੰ ਵਾਪਸ ਆਉਣਾ ਪਵੇ।
ਸਰ, ਇੱਕ ਫਰੇਮ ਦੇਖ ਰਹੇ ਹਾਂ ਖਾਲੀ ਰਹਿ ਗਿਆ ਕਿ ਫੋਟੋ ਅਗਲੀ ਤੁਹਾਡੀ ਹੋ ਸਕਦੀ ਹੈ। ਯੂਥ ਖਾਸ ਕਰ ਤਾਂ ਇਸ ਫੋਟੋ ਨੂੰ ਦੇਖ ਰਿਹਾ ਹੋਏਗਾ, ਕੀ ਪ੍ਰੇਰਨਾ ਦੇਣਾ ਚਾਹੋਗੇ?
ਨਹੀਂ, ਦੇਖੋ, ਇਹ ਕਿਸੇ ਦੀ ਵੀ ਹੋ ਸਕਦੀ ਹੈ। ਸਾਡੀ ਤਾਂ ਕੋਸ਼ਿਸ਼ ਹੈ ਕਿ ਕਾਫੀ ਬੱਚੇ ਸਟਰਗਲ ਕਰਦੇ ਆ, ਬਹੁਤ ਮਿਹਨਤ ਕਰਦੇ ਆ, ਤਾਂ ਹਰ ਕਿਸੇ ਦੀ ਇੱਛਾ ਹੁੰਦੀ ਹੈ ਕਿ ਜੇ ਅਸੀਂ ਕੋਈ ਕਾਮਯਾਬੀ ਮਿਲਦੀ ਆ ਤਾਂ ਕਾਮਯਾਬ ਹਰ ਕੋਈ ਬਣਨਾ ਚਾਹੁੰਦਾ ਇਨਸਾਨ, ਇਹ ਨਹੀਂ ਹੈ, ਬਟ ਕੋਈ ਬਣ ਹੋ ਪਾਉਂਦੇ ਆ, ਕੋਈ ਨਹੀਂ ਹੋ ਪਾਉਂਦੇ।
ਮੈਂ ਕਹਿ ਰਿਹਾ ਕਿ ਪ੍ਰੇਰਨਾ ਕੀ ਉਹਨਾਂ ਨੂੰ ਦੇਣਾ ਚਾਹੋਗੇ?
ਬਟ ਇਸ ਤਰ੍ਹਾਂ ਇਹ ਪ੍ਰੇਰਨਾ ਮਿਲਦੀ ਹੈ ਕਿ ਉਹਦੇ 'ਚ ਹਿੰਮਤ ਆਉਂਦੀ ਹੈ ਹਰ ਇਨਸਾਨ ਦੇ ਵਿੱਚ ਵੀ ਮੈਂ ਕੁਛ ਕਰਾਂ, ਤਾਂ ਉਸ ਭਾਵਨਾ ਨੂੰ ਜਗਾਉਣ ਲਈ ਇਹ ਉਪਰਾਲੇ ਕੀਤੇ ਜਾਂਦੇ ਆ, ਤਾਂ ਜੋ ਕਿ ਉਹਨਾਂ ਦੇ 'ਚ ਇੱਕ ਜਜ਼ਬਾ ਆਵੇ ਅਤੇ ਆਪਣਾ ਉਹ ਮੁਕਾਮ ਹਾਸਲ ਕਰ ਸਕਣ। ਅਤੇ ਇੱਥੇ ਕੋਈ ਵੀ ਹੋ ਸਕਦਾ ਅਤੇ ਜਿਹੜਾ ਵੀ ਬੈਸਟ ਹੋਏਗਾ, we will place him or her here. ਠੀਕ ਹੈ।
ਸਰ, ਜ਼ਿਲ੍ਹਾ ਗੁਰਦਾਸਪੁਰ 'ਚ ਇਨਕਰੋਚਮੈਂਟ ਨੂੰ ਲੈ ਕੇ ਕਾਫੀ ਤੁਹਾਡੇ ਵੱਲੋਂ ਸਖਤ ਹਦਾਇਤਾਂ ਜਾਰੀ ਕੀਤੀ ਦੀਆਂ, ਕਿੱਦਾਂ ਰਿਸਪੌਂਸ ਮਿਲ ਰਿਹਾ ਤੁਹਾਨੂੰ? ਕਿਉਂਕਿ ਕਾਫੀ ਜਿਹੜੇ ਮੁਲਾਜ਼ਮ ਹੈਗੇ, ਉਹਨਾਂ ਨੂੰ ਵੀ ਕਾਫੀ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਦੁਕਾਨਦਾਰਾਂ ਦੇ।
ਦੇਖੋ, ਇਹ ਇੱਕ ਰੂਟੀਨ ਐਕਸਰਸਾਈਜ਼ ਹੁੰਦੀ ਹੈ। ਪਿੱਛੇ ਇਲੈਕਸ਼ਨ ਕਰਕੇ ਐਡਮਿਨਿਸਟ੍ਰੇਸ਼ਨ ਬਿਜ਼ੀ ਸੀ, ਤਾਂ ਕਰਕੇ ਨਹੀਂ ਕਰ ਪਾਈ। ਸਾਡੀ ਤਾਂ ਇਹੀ ਅਪੀਲ ਹੈ ਲੋਕਾਂ ਨੂੰ ਵੀ ਅਸੀਂ ਕੋਈ ਪ੍ਰਸ਼ਾਸਨ ਕੋਲੇ ਨਾ ਤਾਂ ਇੰਨਾ ਟਾਈਮ ਹੁੰਦਾ ਕਿ ਅਸੀਂ ਇਹਨਾਂ ਕੰਮਾਂ ਦੇ ਵਿੱਚ ਆਪਣਾ ਸਮਾਂ ਲਗਾਈਏ ਅਤੇ ਨਾ ਹੀ ਸਾਨੂੰ ਕਿਸੇ ਦਾ ਨੁਕਸਾਨ ਕਰਨ 'ਚ ਕੋਈ ਹੈ। ਬਟ ਲੋਕਾਂ ਨੂੰ ਖੁਦ ਚਾਹੀਦਾ ਕਿ ਇਸ ਤਰ੍ਹਾਂ ਦੀ ਇਨਕਰੋਚਮੈਂਟ ਨਾ ਕਰਨ। ਜਦੋਂ ਸਾਰਿਆਂ ਨੂੰ ਆਪਣੀ ਹੱਦ ਦਾ ਪਤਾ ਹੈ, ਮੇਰੀ ਦੁਕਾਨ ਇੱਥੇ ਤੱਕ ਹੈ, ਤਾਂ ਉੱਥੇ ਤੱਕ ਹੀ ਆਪਣਾ ਸਾਜੋ ਸਮਾਨ ਰੱਖਣ। ਕਿਉਂ ਬਾਹਰ ਰੱਖਦੇ ਨੇ? ਫਿਰ ਕਾਰਾਂ ਖੜ੍ਹੀਆਂ ਹੋ ਜਾਂਦੀਆਂ ਨੇ ਅਤੇ ਆਵਾਜਾਈ 'ਚ ਵਿਘਨ ਪੈਂਦਾ ਅਤੇ ਲੋਕਾਂ ਨੂੰ ਹੀ ਤਾਂ ਪਰੇਸ਼ਾਨੀ ਹੁੰਦੀ ਹੈ। ਸਾਡੀ ਤਾਂ ਗੱਡੀ ਨਿਕਲ ਹੀ ਜਾਂਦੀ ਹੈ, ਪੁਲਿਸ ਕੱਢ ਦਿੰਦੀ ਹੈ, ਬਟ ਆਮ ਲੋਕਾਂ ਨੂੰ ਬੜੀ ਖੱਜਲ ਖੁਆਰੀ ਹੁੰਦੀ ਆ। ਅਤੇ ਆਮ ਜਿਹੜੇ ਵਪਾਰ ਮੰਡਲ ਆ ਮੈਨੂੰ ਮਿਲਣ ਆਉਂਦੇ ਆ, ਮੈਂ ਉਹਨਾਂ ਨੂੰ ਵੀ ਇਹੀ ਸਮਝਾਇਆ ਸੀ ਵੀ ਜਿੱਥੇ ਵੀ ਤੁਸੀਂ ਹੈਗਾ ਇਹ ਤੁਸੀਂ ਆਪ ਦੇਖੋ ਵੀ ਇਸ ਤਰ੍ਹਾਂ ਦੇ ਕੰਮ ਨਾ ਕਰੋ ਕਿ ਤੁਹਾਡੇ ਕਾਰਨ ਲੋਕਾਂ ਨੂੰ ਪਰੇਸ਼ਾਨੀ ਹੋਵੇ ਅਤੇ ਫਿਰ ਪ੍ਰਸ਼ਾਸਨ ਨੂੰ ਮਜਬੂਰਨ ਇਸ ਤਰ੍ਹਾਂ ਦੀ ਡਰਾਈਵਸ ਚਲਾਉਣੀਆਂ ਪੈਣ। ਬਟ ਜੇ ਲੋਕ ਨਹੀਂ ਮੰਨਣਗੇ ਤਾਂ ਅਸੀਂ ਇਸ ਤਰ੍ਹਾਂ ਡਰਾਈਵਸ ਕਰਦੇ ਰਵਾਂਗੇ, ਤਾਂ ਇਹ ਸਾਡੀ ਚਾਲੂ ਰਹੇਗੀ। ਜੈ ਹਿੰਦ।